ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੇਖ ਰਹੇ ਹੋ Secret Punjab ਅਤੇ ਅੱਜ ਅਸੀਂ ਲੈ ਕੇ ਆਏ ਹਾਂ ਇੱਕ ਅਜਿਹਾ ਰਾਜ ਜੋ ਸਦੀਆਂ ਤੋਂ ਮਨੁੱਖੀ ਦਿਮਾਗ ਨੂੰ ਚਕਰਾਉਂਦਾ ਆ ਰਿਹਾ ਹੈ। ਕੀ ਅਨੰਦਪੁਰ ਸਾਹਿਬ ਤੋਂ ਤਖ਼ਤ ਹਜ਼ੂਰ ਸਾਹਿਬ ਤੱਕ ਇੱਕ ਗੁਫਾ ਸੀ? ਕੀ ਸੱਚਮੁੱਚ ਗੁਰੂ ਸਾਹਿਬਾਨ ਦੇ ਸਮੇਂ ਇੱਕ ਅਜਿਹਾ ਰਾਜੀਨਾਮਾ ਰਸਤਾ ਬਣਾਇਆ ਗਿਆ ਸੀ? ਅਨੰਦਪੁਰ ਸਾਹਿਬ, ਇਹ ਥਾਂ ਸਿੱਖ ਇਤਿਹਾਸ ਦੇ ਸਭ ਤੋਂ ਮਹੱਤਵਪੂਰਨ ਕੇਂਦਰਾਂ ਚੋਂ ਇੱਕ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਦੂਜੇ ਪਾਸੇ ਤਖਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਵਿੱਚ ਸਥਿਤ, ਉਹ ਥਾਂ ਜਿੱਥੇ ਗੁਰੂ ਜੀ ਨੇ ਆਪਣਾ ਅੰਤਿਮ ਸਰੀਰਕ ਚੋਲਾ ਛੱਡਿਆ ਸੀ। ਪਰ ਇਹਨਾਂ ਦੋਨਾਂ ਥਾਵਾਂ ਵਿਚਕਾਰ ਦੂਰੀ ਕਰੀਬ ਪੰਦਰਾਂ ਸੌ ਕਿਮੀ ਹੈ। ਫਿਰ ਵੀ ਲੋਕ ਕਹਿੰਦੇ ਆ ਇਹਨਾਂ ਦੋਨਾਂ ਧਾਰਮਿਕ ਸਥਾਨਾਂ ਨੂੰ ਇੱਕ ਗੁਪਤ ਗੁਫਾ ਨਾਲ ਜੋੜਿਆ ਗਿਆ ਸੀ। ਕਈ ਸਥਾਨਕ ਬਜ਼ੁਰਗ ਦੱਸਦੇ ਨੇ ਕਿ ਅਨੰਦਪੁਰ ਸਾਹਿਬ ਦੇ ਨੀਵਾਂ ਹਿੱਸਾ ਗੜੀ ਸਾਹਿਬ ਦੇ ਨੇੜੇ ਕੁਝ ਥਾਵਾਂ ਤੇ ਹੇਠਾਂ ਉਤਰਨ ਵਾਲੀਆਂ ਸੀੜੀਆਂ ਮਿਲਦੀਆਂ ਹਨ। ਉਹ ਕਹਿੰਦੇ ਇਹ ਕੋਈ ਸਧਾਰਨ ਢਾਂਚੇ ਨਹੀਂ ਸਨ, ਇਹ ਰਸਤੇ ਹੇਠਾਂ ਲੰਮੇ ਚਲੇ ਜਾਂਦੇ ਸਨ ਤੇ ਇਹਨਾਂ ਦੇ ਮੁਕੰਮਲ ਰੂਪ ਦੀ ਜਾਣਕਾਰੀ ਸਿਰਫ ਚੁਣੇ ਹੋਏ ਲੋਕਾਂ ਕੋਲ ਸੀ। ਕੀ ਇਹ ਗੁਫਾ ਸੱਚਮੁੱਚ ਨੰਦੇੜ ਤੱਕ ਜਾਂਦੀ ਸੀ ਜਾਂ ਇਹ ਸਿਰਫ ਲੋਕ ਕਲਪਨਾ ਸੀ? ਹੁਣ ਗੱਲ ਕਰੀਏ ਵਿਗਿਆਨਕ ਤਰੀਕੇ ਨਾਲ। ਕੁਝ ਇਤਿਹਾਸਕ ਰਿਕਾਰਡ ਅਜਿਹੇ ਹਨ ਜਿਨ੍ਹਾਂ 'ਚ ਉਲੇਖ ਮਿਲਦਾ ਹੈ ਕਿ ਗੁਰੂ ਸਾਹਿਬ ਆਪਣੀਆਂ ਰਾਜਨੀਤਕ ਅਤੇ ਰੂਹਾਨੀ ਚਲਾਣਾਵਾਂ ਲਈ ਕਈ ਸੁਰੰਗਾਂ ਜਾਂ ਗੁਪਤ ਰਸਤੇ ਵਰਤਦੇ ਸਨ। ਪਰ ਨੰਦੇੜ ਤੱਕ ਲੰਬੀ ਗੁਫਾ,
ਇਹ ਕੁਝ ਅਜਿਹਾ ਹੈ ਜੋ ਅਸੰਭਵ ਜਾਪਦਾ ਹੈ, ਖਾਸ ਕਰਕੇ ਉਸ ਸਮੇਂ ਦੀ ਤਕਨੀਕ ਦੇ ਹਿਸਾਬ ਨਾਲ। ਕੁਝ ਲੋਕ ਮੰਨਦੇ ਨੇ ਕਿ ਇਹ ਗੁਫਾ ਸਿਰਫ ਭਾਵਨਾਤਮਕ ਰੂਪ ਸੀ, ਜੋ ਗੁਰੂ ਸਾਹਿਬ ਦੇ ਆਦੇਸ਼ ਅਤੇ ਆਤਮਿਕ ਯਾਤਰਾ ਨੂੰ ਦਰਸਾਉਂਦਾ ਸੀ। ਕਈ ਹੋਰ ਦੱਸਦੇ ਨੇ ਕਿ ਇਹ ਰਸਤਾ ਰੂਹਾਨੀ ਸੀ, ਸਰੀਰਕ ਨਹੀਂ, ਅਰਥਾਤ ਗੁਰੂ ਸਾਹਿਬ ਦੀ ਸ਼ਕਤੀ ਜਿੱਥੇ ਵੀ ਜਾਂਦੀ ਸੀ, ਉੱਥੇ ਉਹਨਾਂ ਦੀ ਆਤਮਿਕ ਹਜ਼ੂਰੀ ਮੌਜੂਦ ਰਹਿੰਦੀ ਸੀ। ਸਵਾਲ ਇਹੀ ਰਹਿ ਜਾਂਦਾ ਹੈ ਕਿ ਸੱਚਮੁੱਚ ਇੱਕ ਅਜਿਹੀ ਗੁਫਾ ਸੀ ਜੋ ਅਨੰਦਪੁਰ ਸਾਹਿਬ ਤੋਂ ਨਾਂਦੇੜ ਤੱਕ ਜਾਂਦੀ ਸੀ, ਜਾਂ ਇਹ ਸਿਰਫ ਇੱਕ ਕਲਪਨਾ ਸੀ ਜੋ ਸਮੇਂ ਦੇ ਨਾਲ ਇੱਕ ਕਹਾਣੀ ਬਣ ਗਈ? ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਹੈ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰੋ। ਇਹੀ ਸੀ ਅੱਜ ਦਾ Secret Punjab ਦਾ ਅਣਖੁੱਲਾ ਰਾਜ। ਸਤਿ ਸ਼੍ਰੀ ਅਕਾਲ ਜੀ।